ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਲੂਰ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਤੇ ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਸੜਕ ਜਿਹੜੀ ਦੋ ਤਿੰਨ ਰਸਤਿਆਂ ਵਿੱਚ ਦੀ ਇੱਥੇ ਆਉਂਦੀ ਹੈ ਦੋਸਤੋ, ਇੱਕ ਸਮਾਲਸਰ ਤੋਂ ਲੰਡੇ ਹੋ ਕੇ, ਇੱਕ ਇਧਰ ਨੱਥੂ ਵਾਲਾ ਗਰਬੀ ਲੰਗਿਆਣੇ ਵਿੱਚ ਦੀ ਜਿਹੜੀ ਸੜਕ ਉਹ ਵੀ ਭਲੂਰ ਚ ਆ ਜਾਂਦੀ ਹੈ। ਇਹਦੇ ਨੇੜੇ ਧੂੜਕੋਟ ਵੀ ਹੈ, ਦੂਜੇ ਪਾਸੇ ਲੰਡੇ ਰੋਡੇ ਇਹ ਇਹਦੇ ਆਸ-ਪਾਸ ਦੇ ਪਿੰਡ ਹੈ, ਕੋਟ ਸੁਖੀਆ ਇੱਕ ਪਾਸੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਅੱਜ ਤਿੰਨ ਗਾਵਾਂ ਤੁਹਾਨੂੰ ਦਿਖਾਊਂਗਾ। ਆਮ ਫਾਰਮਰ ਦੀ ਪਹੁੰਚ ਵਾਲੀਆਂ ਇਹ ਗਾਵਾਂ ਤੇ ਗਰਮੀ ਦੀ ਰੁੱਤ 'ਚ ਦੁੱਧ ਦੇਣ ਵਾਲੀਆਂ, ਸੋ ਇਦਾਂ ਦੇ ਪਸ਼ੂ ਹੈ। ਆਓ ਸ਼ੁਰੂਆਤ ਕਰਦੇ ਹਾਂ ਦੋਸਤੋ, ਪਹਿਲੇ ਨੰਬਰ ਦੇ ਉੱਤੇ ਇਸ ਵੈੜ ਤੋਂ ਸ਼ੁਰੂ ਕਰ ਲੈਂਦੇ ਹਾਂ ਆਪਾਂ, ਉਸ ਤੋਂ ਬਾਅਦ ਚ ਦੋ ਨਗ ਹੋਰ ਦਿਖਾਵਾਂਗੇ, ਤਸੱਲੀ ਤੁਸੀਂ ਕਰੋਗੇ, ਨੰਬਰ ਸਕਰੀਨ ਉੱਤੇ ਚੱਲੀ ਜਾਊਗਾ। ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ। ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਠੀਕ ਹੈ ਲਵਪ੍ਰੀਤ ਬਾਈ, ਤਿੰਨ ਨਗ ਹੈ। ਪਹਿਲੇ ਨੰਬਰ ਤੇ ਜਿਹੜੀ ਵੈੜ ਕਿੰਨਵਾਂ ਸੂਆ,
ਇਹ ਬਾਈ ਦੂਜੇ ਸੂਏ ਸੂਣਾ, ਦਿਨ ਬਈ ਅਜੇ ਲੈ ਜੂ ਹਫਤਾ ਯਾਰ।
ਕਿੰਨੇ ਕੁ ਦਿਨ ਲਊਗੀ, ਕੀ ਰੇਟ ਰਹੂਗਾ ਇਹਦਾ?
ਰੇਟ ਬਈ ਲੈਣ ਦੇਣ ਵਾਲਾ ਸੈਂਤੀ ਹਜ਼ਾਰ ਰੁਪਈਆ।
ਠੀਕ
ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ।
ਠੀਕ ਹੈ ਬਾਈ, ਓਕੇ ਖੋਲੀ ਨੂੰ।
ਹਾਂ,
ਸੋ ਦੋਸਤੋ ਸੈਂਤੀ ਹਜ਼ਾਰ ਰੇਟ ਹੈ, ਸਿੰਗ ਇਹਦੇ ਜ਼ਰੂਰ ਹੈਗੇ ਆ, ਦਰਮਿਆਨੇ ਕੱਦ 'ਚ ਹੈ, ਸਾਹੀਵਾਲ ਤੇ ਜਰਸੀ ਕ੍ਰਾਸ। ਦਿਨ ਲਊਗੀ ਹਜੇ ਸੂਣ ਦੇ ਵਿੱਚ, ਬਾਹਲਾ ਵੱਡਾ ਕੱਦ ਨਹੀਂ ਕਿਉਂਕਿ ਸਾਹੀਵਾਲ ਜਰਸੀ ਟੱਚ ਹੈ ਤਾਂ ਉਹਦੇ ਕਰਕੇ ਹਾਈਟ ਜਿਹੜੀ ਆਟੋਮੈਟਿਕ ਥੋੜ੍ਹੀ ਛੋਟੀ ਹੋ ਜਾਂਦੀ ਹੈ। ਥਣ ਸੋਹਣੇ ਆ, ਬਾਕੀ ਜੋ ਚੀਜ਼ ਹੈ ਉਹ ਤੁਹਾਡੇ ਸਾਹਮਣੇ ਹੈ। ਰੇਟ ਇਹਦਾ ਸੈਂਤੀ ਹਜ਼ਾਰ, ਦੁੱਧ ਦਾ ਅੰਦਾਜ਼ਾ ਤੁਸੀਂ ਇਹਦਾ ਕੀਮਤ ਦੇ ਹਿਸਾਬ 'ਤੇ ਲਾ ਲਓ ਜੇ ਵੀ ਇਹ ਕਿੰਨਾ ਕੁ ਦੁੱਧ ਪਾ ਦੂਗੀ। ਉਹ ਗਰਮੀ ਦੀ ਰੁੱਤ 'ਚ ਘਰ ਦਾ ਡੰਗਾ ਜ਼ਰੂਰ ਸਾਰੀ ਜਾਊਗੀ। ਸੋ ਹਵਾਨਾ ਤੁਸੀਂ ਇਹਦਾ ਸਾਈਡ ਤੋਂ ਹੁੰਦੀ ਤੋਂ ਵੀ ਦੇਖ ਲਿਆ। ਇਹ ਵੈੜ ਪਹਿਲੇ ਨੰਬਰ 'ਤੇ। ਇਹ ਤੋਂ ਬਿਨਾਂ ਅੱਗੇ ਇੱਕ ਤੁਹਾਨੂੰ ਵੱਡੀ ਵੈੜ ਦਿਖਾਉਣੇ, ਥੋੜ੍ਹਾ ਕ੍ਰੋਸ ਬਰੀਡ ਹੈ, ਹਵਾਨਾ ਬਣਾਉਂਦੀ ਹੁੰਦੀ ਹੈ। ਬਾਈ ਇਹ ਕਿੰਨਵਾਂ ਸੂਆ, ਕਿ ਕਿੰਨੇ ਕੁ ਦਿਨ ਲਊਗੀ ਹਜੇ,
ਇਹ ਪਹਿਲਾ ਸੂਆ ਬਾਈ, ਦੋ ਦੰਦ ਵੱਛੀ ਆ ਜੀ। ਇਹ ਦਸ ਤੋਂ ਪੰਦਰਾਂ ਦਿਨ ਲੈ ਜੂ ਬਾਈ ਯਾਰ।
ਇਹਦਾ ਰੇਟ ਕੀ ਰਹਿਣਾ?
ਇਹਦਾ ਵੀ ਪਝੱਤਰ ਹਜ਼ਾਰ ਰੁਪਈਆ ਲੈਣ ਦੇਣ ਵਾਲਾ, ਜਮਾ ਜੈਸ ਨੋ ਵਾਲਾ ਕੰਮ ਵੀ, ਬੜਾ ਵੱਡਾ ਹਵਾਨਾ ਨਹੀਂ
ਖੋਲੀ। ਠੀਕ ਹੈ। ਸੋ ਦੋਸਤੋ ਪਝੱਤਰ ਹਜ਼ਾਰ ਰੇਟ ਹੈ, ਪਹਿਲਾ ਸੂਆ ਹੈ, ਥੋੜ੍ਹਾ ਕ੍ਰੋਸ ਅੰਗ ਦੇ ਵਿੱਚ ਇਹ ਵੀ। ਗਰਮੀ 'ਚ ਇਹ ਗਾਵਾਂ ਜ਼ਿਆਦਾ ਕਾਮਯਾਬ ਰਹਿੰਦੀਆਂ। ਪਝੱਤਰ ਹਜ਼ਾਰ ਇਹਦਾ ਰੇਟ ਆ। ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ।
ਹਜੇ ਝੋਲਾ ਝੂਲਾ ਬਹੁਤ ਪਾਈ ਆ ਬਾਈ, ਦੁੱਧ ਵੀਹ ਬਾਈ ਕਿਲੋ ਤੋਂ ਪਲੱਸ ਹੀ ਚੱਲੂਗੀ।
ਠੀਕ ਹੈ,
ਹਾਂ, ਕੱਦ ਕਾਠ ਬਹੁਤ ਖੁੱਲਾ ਹਜੇ ਲੈ ਪਤਲੇ।
ਠੀਕ ਹੈ, ਸਹੀ। ਸੋ ਸਪੇਸ ਬਹੁਤ ਆ ਦੋਸਤੋ। ਇੱਕ ਵੱਖਰੇ ਜਿਹੇ ਰੰਗ ਦੀ ਗਾਂ ਦਿਖਾਉਣੀ ਹੈ ਤੁਹਾਨੂੰ, ਛਿੰਬਾ ਜਿਹਾ ਰੰਗ ਆ ਦੋਸਤੋ ਤੇ ਹੱਥੀਂ ਚਵਾਈ ਵਾਲਾ ਥਣ, ਬਰੀਡ ਕ੍ਰਾਸ। ਬਾਈ ਕਿੰਨਵਾਂ ਸੂਆ ਸੂੰਦੀ ਹੈ?
ਇਹ ਬਾਈ ਤੀਜੇ ਸੂਏ ਸੂੰਦੀ ਆ, ਦੁੱਧ ਦਿੰਦੀ ਆ ਅਠਾਈ ਤੀਹ ਕਿਲੋ।
ਹੂੰ ਦਿਨ ਕਿੰਨੇ ਕੁ ਲੈ ਜੂ,
ਦਿਨ ਬਈ ਇਹ ਪੰਜ ਚਾਰ ਦਿਨ ਲੈ ਜੂ ਯਾਰ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਵੀ ਯਾਰ ਫਿਕਸ ਜਿਹਾ ਪ੍ਰਾਈਸ ਪਝੱਤਰ ਹਜ਼ਾਰ ਰੁਪਈਆ ਬਾਈ।
ਖੋਲੀ।
ਹਾਂ,
ਸੋ ਦੋਸਤੋ ਪਝੱਤਰ ਹਜ਼ਾਰ ਹੀ ਇਹਦਾ ਰੇਟ ਆ।
ਠੰਡੀ ਠੁੰਡੀ ਬਹੁਤ ਆ।
ਠੀਕ ਹੈ, ਠੰਡੀ ਸੀਲ ਫੁੱਲ ਹੈ, ਹਵਾਨਾ ਬਹੁਤ ਚੰਗਾ ਹੈ, ਢਾਂਚਾ ਖੁੱਲਾ ਡੁੱਲਾ ਪੂਰਾ।
ਪਾਉਂਦੀ ਜੇ ਮਰਜ਼ੀ ਕਰੀ ਜਾ ਬਾਈ ਲੈ।
ਠੀਕ ਹੈ, ਜਿੱਧਰੋਂ ਮਰਜ਼ੀ ਬੈਠ ਜਾਓ। ਦੱਸੋ ਬਾਈ, ਘੁਮਾ ਇਹਨੂੰ ਫੋਰ ਇੱਕ ਗੇੜਾ ਇਹਦਾ। ਸੋ ਵੈੜ ਦੇਖੋ,
ਭਲਾ ਬਾਈ ਧੁੱਪੇ ਬਣੀ ਜਾ ਕੇ ਜਮਾ ਨਹੀਂ ਜੀ ਮੂੰਹ ਪੜਦੀ, ਜਿਹੜਾ ਕੋ ਮਰਜ਼ੀ ਪਾ ਲਈ ਮੈਂ।
ਪਝੱਤਰ ਹਜ਼ਾਰ ਕੀਮਤ ਦੇ ਵਿੱਚ ਦੋਸਤੋ ਇੱਕ ਸੋਹਣੀ ਗਾਂ, ਗਰਮੀ ਦੀ ਰੁੱਤ 'ਚ ਦੁੱਧ ਚੋਣ ਵਾਲੀ ਗਾਂ। ਸੋ ਇਹਦਾ ਢਾਂਚਾ ਤੁਸੀਂ ਦੇਖ ਲਓ। ਲਵਪ੍ਰੀਤ, ਇੱਕ ਗੇੜਾ ਹੋਰ ਮੋੜਾਂਗੇ ਇਹਨੂੰ ਬਈ, ਫੇਰ ਹਵਾਨਾ ਦੇਖੋ, ਕਿਉਂਕਿ ਜਿਹੜਾ ਤਿਆਰੀ 'ਚ ਪਸ਼ੂ ਹੈ ਉਹ ਜ਼ਿਆਦਾ ਸੋਹਣਾ ਲੱਗਣਾ ਹੁੰਦਾ। ਵਪਾਰ ਦਾ ਕੰਮ ਹੈ, ਇਹਨਾਂ ਕੋਲ ਕੱਚੇ ਪਸ਼ੂ ਵੀ ਆਉਂਦੇ ਰਹਿਣੇ ਆ, ਪਰ ਜਿਹੜੀ ਇਹ ਗਾਂ ਤਿਆਰ ਆ ਤੁਹਾਡੀ ਸਮਝ 'ਚ ਆਊਗੀ ਜਿਹੜਾ ਵੀਰ ਘਰੇ ਦੁੱਧ ਪੀਣ ਵਾਸਤੇ ਗਾਂ ਖਰੀਦਣੀ ਚਾਹੁੰਦਾ। ਸੁਭਾਅ ਦੀ ਠੰਡੀ ਸੀਲ ਆ, ਦੂਜੀ ਗੱਲ ਬਰੀਡ ਕ੍ਰੋਸ ਆ, ਗਰਮੀ ਨਹੀਂ ਬਾਹਲੀ ਮਨਾਉਂਦੀ। ਦੁੱਧ ਬਾਈ ਦੱਸਦਾ ਸੋਹਣਾ ਇਹਨੇ ਦਿੱਤਾ ਤੇ ਬਾਕੀ ਇਹਦਾ ਹਵਾਨਾ ਤੇ ਥਣ ਵੀ ਦੱਸਦੇ ਆ ਵੀ ਦੁੱਧ ਦੇ ਚੰਗੇ ਵਾਲੀ ਹੈ। ਬਾਕੀ ਤੁਸੀਂ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਆਪਦੀ ਹੈ। ਅਗਾੜੀ ਚੰਗੀ ਹੈ ਦੱਸੋ ਹਵਾਨੇ ਦੀ, ਥਣ ਦਾ ਸਾਈਜ਼ ਬਹੁਤ ਸੋਹਣਾ ਹੈ, ਸੀਲ ਸ਼ਰੀਫ ਹੈ। ਠੀਕ ਹੈ ਬਈ, ਹਵਾਨਾ ਪਛਾਣ ਨੂੰ ਵੀ ਚੰਗਾ, ਹਜੇ ਸਪੇਸ ਹੈ।
ਹਜੇ ਤਾਂ ਬਾਨਾ ਬੁਨਾ ਬਾਈ ਬਹੁਤ ਆ ਜੇ, ਹਜੇ ਉੱਤੋਂ ਨਹੀਂ ਬੋਲੀ ਪਈ ਜਮਾਂ ਹੀ ਗਾ ਬਈ।
ਹੂੰ
ਇਹ ਤੂੰ ਚਲੋ ਜੀ ਨਾ ਲਾਵੇ ਤਾਂ ਵੱਖਰੀ ਗੱਲ ਆ, ਤੇ ਊਂ ਵੱਛੀ ਦਾ ਹਫ਼ਤੇ ਤੋਂ ਉੱਪਰ ਵੀ ਕੱਢ ਦੂਗੀ ਗਾਂ।
ਹੂੰ ਠੀਕ ਹੈ, ਸੋ ਹਜੇ ਹਫਤਾ ਲੈ ਜੂਗੀ। ਹਵਾਨਾ ਅੱਜ ਵੀ ਕੋਈ ਕਮੀ ਨਹੀਂ, ਬਹੁਤ ਸੋਹਣਾ ਹਵਾਨਾ ਤਿਆਰ ਹੈ। ਸੋ ਪਝੱਤਰ ਹਜ਼ਾਰ ਰੇਟ। ਇਹਦੇ ਨਾਲ ਇੱਕ ਵਹਿੜ ਖੜੀ ਹੈ, ਥੋੜੇ ਦਿਨ ਸਾਂਭਣੀ ਪਊਗੀ, ਪਝੱਤਰ ਹੀ ਇਹਦੀ ਡਿਮਾਂਡ ਹੈ। ਤੇ ਇੱਕ ਵਹਿੜ ਤੁਹਾਨੂੰ ਸ਼ੁਰੂਆਤ 'ਚ ਦਿਖਾਈ, ਇਹਦਾ ਰੇਟ ਸੈਂਤੀ ਹਜ਼ਾਰ। ਤਿੰਨ ਨਗ ਤਿੰਨੇ ਦਿਖਾਤੇ ਆ, ਤਿੰਨੇ ਗੱਭਣ ਹੈ, ਤੁਸੀਂ ਤਸੱਲੀ ਕਰ ਲਿਓ। ਧੰਨਵਾਦ।